ਨਾ ਜਾਏ, ਵੱਡਾ ਦਾਤਾ ਤਿਲ ਨਾ ਸਮਾਏ। ਕੇਤੇ ਮੰਗੈ ਜੋਧ ਉਪਾਰ, ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਾਪਤ ਸਹੈ ਬੇਕਾਰ, ਕੇਤੇ ਲੈ ਲੈ ਅੰਦਰ ਪਾਹੇ। ਕੇਤੇ ਮੂਰਖ ਖਾਹੀ ਕਾਹੇ, ਕੇਤਿਆ ਦੂਖ ਭੂਖ ਮਾਰ। ਕੇਤੇ ਦਾਤੀ ਦਾਤਾਰ, ਮਨ ਖਲਾਸੀ ਭਾਣੈ ਹੋਏ, ਹੋਰਾ ਨਾ ਸਕੈ ਕੋਇ। ਜੇ ਕੋ ਖਾਇ ਕਾ ਪਾਏ, ਹੋ ਜਾਣੈ ਕੇਤੀਆ ਹੋਇ ਮਾਏ। ਆਪੇ ਜਾਣੈ ਆਪੇ ਦੇ, ਆਖੈ ਕੇ ਭੇ ਕੇਈ ਕੇ। ਜਿਸਨੋ ਬਖਸ਼ੈ ਤਿਸ ਸਾਲਾਹ।
ਗਾਵਹਿ ਤੁਧਨੋ ਪਉਣ ਪਾਣੀ ਬੈਸੰਤਰ, ਗਾਵਹਿ ਰਾਜਾ ਧਰਮ ਦੁਆਰੇ। ਗਾਵਹਿ ਚਿਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਗਾਵਹਿ ਈਸਰ ਬਰਮਾ ਦੇਵੀ, ਸੋਹਨ ਸਦਾ ਸਵਾਰੇ। ਗਾਵਹਿ ਇੰਦ ਇੰਦਾਸਨ ਬੈਠੇ, ਦੇਵਤੇ ਆਦਰ ਨਾਲੇ। ਗਾਵਹਿ ਸਿੱਧ ਸਮਾਧੀ ਅੰਦਰ, ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਗਾਵਨ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ। ਗਾਵਹਿ ਮੋਹਣੀਆਂ ਮਨ ਮੋਹਨ, ਸੁਰਗਾ ਮਛ ਪਇਆਲੇ। ਗਾਵਨ ਰਤਨ ਉਪਾਏ ਤੇਰੇ, 68 ਤੀਰਥ ਨਾਲੇ। ਗਾਵੈ ਜੋਧ ਮਹਾਬਲ ਸੂਰਾ, ਗਾਵੈ ਖਾਣੀ ਚਾਰੇ। ਗਾਵੈ ਖੰਡ ਮੰਡਲ ਵਰਭੰਡਾ, ਕਰ ਕਰ ਰਖੇ ਧਾਰੇ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੁਕਮ ਨਾ ਕਰਣਾ ਜਾਈ। ਸੋ ਪਾਤਸਾਹੋ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਮੁੰਦਾ ਸੰਤੋਖ ਸਰਮ ਪਦ ਝੋਲੀ, ਧਿਆ ਕੀ ਕਰਹਿ ਵਿਭੂਤ। ਖਿੰਤਾ ਕਾਲ ਖੁਆਰੀ ਕਾਇਆ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਆਵੈ ਬਹੁਤਾ ਇਹੋ ਵਿਡਾਣ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਇਕ ਦੂ ਜੀਅ ਬਹੁ ਲਖ ਹੋਹਿ, ਲਖ ਹੋਵਹਿ ਲਖ ਵੀਸ। ਲਖ ਲਖ ਗੇੜਾ ਆਖੀਅਹਿ, ਏਕ ਨਾਮ ਜਗਦੀਸ। ਏਤ ਰਾਹੇ ਪਤ ਪਵੜੀਆ, ਚੜੀਐ ਹੋਏ 21।
ਖਾਲਸਾ ਜੀ, ਵਾਹਿਗੁਰੂ ਫਤਿਹ ਜੀ। ਅੱਜ ਜੀ ਪਹੁੰਚੇ ਹਾਂ ਜੀ ਸੰਗਤ ਲੈ ਕੇ ਰਾੜਾ ਸਾਹਿਬ ਦੇ ਦਰਸ਼ਨ ਵਾਸਤੇ। ਸੰਗਤ ਆਈ ਹੈ ਜੀ ਪਿੰਡ ਅਚਰਵਾਲ ਤੋਂ ਦਰਸ਼ਨਾਂ ਵਾਸਤੇ ਜੀ। ਅੱਜ ਜੀ ਪਹੁੰਚੇ ਆ ਰਾੜਾ ਸਾਹਿਬ। ਕਰੋ ਜੀ ਦਰਸ਼ਨ ਕਰ ਲਓ ਜੀ ਸਾਰੇ ਜਾਣੇ। ਆ ਜਾਂਦੀ ਸੰਗਤ ਜੀ ਲੰਗਰ ਹਾਲ 'ਚ। ਦੇਖੋ ਜੀ, ਬਹੁਤ ਹੀ ਵਧੀਆ ਵੀਰੇ, ਬਹੁਤ ਹੀ ਵਧੀਆ ਮਨ ਇੱਥੇ ਲੱਗਦਾ ਮਨ ਆ ਕੇ ਰਾੜਾ ਸਾਹਿਬ ਆ ਕੇ। ਐਂ ਲੱਗਦਾ ਜਿਵੇਂ ਵੀ ਮੰਨ ਲਓ ਵੀ ਆਪਾਂ ਬਾਹਰ ਆਏ ਹੁੰਦੇ ਆ ਦੇਸ਼ ਵਿੱਚ, ਉਵੇਂ ਲੱਗਦਾ ਮਨ ਇੱਥੇ ਆ ਕੇ। ਇੰਨੀ ਸ਼ਾਂਤੀ ਆ, ਪੂਰੀ ਸ਼ਾਂਤੀ ਹੁੰਦੀ ਹੈ ਵੀਰੇ ਇੱਥੇ ਆ ਕੇ। ਇੱਕ ਵਾਰੀ ਆ ਕੇ ਦੇਖੋ ਤਾਂ, ਜਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀਰੇ। ਆ ਦੇਖੋ, ਦੇਖ ਕੇ ਦੇਖੋ ਵੀਰੇ, ਘੰਟਾ ਲੱਗਿਆ, ਇੱਕ ਘੰਟਾ ਟਾਈਮ ਪਿੱਛੇ, ਘੰਟਾ ਇਹ ਆ ਟਾਈਮ ਪਿੱਛੇ ਵੀਰੇ। ਦੇਖੋ ਟਾਈਮ ਪਿੱਛੇ ਲੱਗਿਆ ਇਹ, ਤੇ ਘੰਟਾ ਟਾਈਮ ਪਿੱਛੇ ਦੇਖ ਸਕਦੇ ਹੋ। ਦੇ ਆਉਂਦਾ ਨਾ ਬਾਜ ਉੱਡਦੇ ਤੋਂ। ਦੇਖ, ਇੰਨੀ ਸ਼ਾਂਤੀ ਵੀਰੇ, ਪੂਰੀ ਸ਼ਾਂਤੀ ਇੱਥੋਂ ਦੀ। ਦੇਖੋ ਤੁਸੀਂ ਦੇਖ ਸਕਦੇ ਹੋ ਬਾਗ ਬੂਟੀਆਂ ਦੇ ਕਿਵੇਂ ਆ, ਡੈਕੋਰੇਸ਼ਨ ਕਿਵੇਂ ਕੀਤੀ ਹੋਈ ਹੈ, ਦੇਖੋ ਤੁਸੀਂ ਦੇਖ ਸਕਦੇ ਹੋ। ਹਜੇ ਵੀ ਇੱਧਰ ਵੀਰੇ ਕੰਮ ਚੱਲਦਾ, ਚੱਲੀ ਜਾਂਦਾ ਕੰਮ ਇੱਧਰ। ਦੇਖੋ, ਦੇਖਿਆ ਕਲਾਕਾਰੀ ਕੀਤੀ ਬੰਦਿਆਂ ਦੀ। ਮੇਰੇ ਤਾਂ ਵੀਰੇ ਕਲਾਕਾਰੀ ਨੂੰ ਸਲਾਮ ਵੀਰਾਂ ਨੂੰ। ਜਿਹੜੇ ਪਹਿਲਾਂ ਦੇ ਹੁੰਦੇ ਸੀ ਪੁਰਾਣੇ ਘਰ, ਜਮਾਂ ਉਵੇਂ ਕੀਤੀ ਹੈ ਕਲਾਕਾਰੀ ਜਮਾਂ। ਆਹ ਦੇਖੋ ਵੀਰੇ, ਦੇਖੋ ਤੁਸੀਂ ਪਾਈਆਂ ਪਈਆਂ ਬੇਲ ਬੂਟੀਆਂ ਦੇਖਿਓ, ਧਿਆਨ ਨਾਲ ਦੇਖੋ ਜਰਾ ਗੌਰ ਨਾਲ। ਦੇਖੋ ਕਰਾਂ ਦੀ ਪਾਈਆਂ ਨਾ ਬੇਲ ਬੂਟੀਆਂ ਦੇ ਬਣਾਇਆ ਪਿਆ ਨਾ ਮਹਿਲ ਹੀ ਇਹ, ਇੱਕ ਤਰ੍ਹਾਂ ਦਾ ਮਹਿਲ ਹੀ ਲੱਗਦਾ ਨਾ। ਦੇਖੋ ਗੇਟ ਦੋ ਤਿੰਨ ਕੱਢਦੇ ਵੀਰਾਂ ਦੇ ਵਿੱਚ ਦੀ। ਦੇਖ ਇੱਧਰ ਦਿਖਾਉਂਦਾ ਤੁਹਾਨੂੰ ਗਾਹਾਂ ਤੋਂ। ਆਹ ਦੇਖ, ਦੇਖ ਲੱਗਦਾ ਗੇਟ ਤੁਹਾਨੂੰ ਲੱਗਦੇ ਨਾ ਬਣਾਏ ਹੋਏ ਪੂਰੇ ਵਧੀਆ ਵਧੀਆ। ਕਰੋ ਮੇਰੀ ਵੀਡੀਓ ਸ਼ੇਅਰ ਵੱਧ, ਜੇ ਮੇਰੀ ਵੀਡੀਓ ਚੰਗੀ ਲੱਗੇ ਤਾਂ ਗਾਹਾਂ ਗਾਹਾਂ ਸ਼ੇਅਰ ਕਰ ਦਿਓ ਵੀਡੀਓ। ਦੇਖ ਹੁਣ ਜਿਹੜੇ ਆ ਮਿਸਤਰੀ ਆ ਉਹ ਤਾਂ ਕੁਛ ਨਹੀਂ ਕਰਦੇ ਵੀਰ ਅੱਜ ਤਾਂ, ਉਹ ਜਮਾਂ ਉਹ ਦੂਜਾ ਪਲਾਸਟਰ ਕਰਕੇ ਭੱਜ ਜਾਂਦੇ ਆ। ਆਹ ਦੇਖੋ ਤੁਸੀਂ, ਤੁਹਾਨੂੰ ਗਾਹਾਂ ਦਿਖਾਉਂਦਾ ਤੁਹਾਨੂੰ ਗੇਟ। ਦੇ ਗੇਟ ਦੇਖੋ ਤੁਸੀਂ, ਜਿਹੜੇ ਪੁਰਾਣੇ ਲੱਗੇ ਹੁੰਦੇ ਸੀ ਉਹ ਲੱਗੇ ਹੋਏ ਆ ਇਹਦੇ। ਮੰਨਦਾ ਨਾ ਸ਼ੀਸ਼ਿਆਂ ਵਾਲੇ ਗੇਟ। ਦੇਖੋ ਵੀਰੇ, ਚੈੱਕ ਕਰੋ ਮੇਰੀ ਵੀਡੀਓ। ਆਹ ਦੇਖੋ ਇੱਧਰ, ਦੇਖ, ਉਹ ਦੇਖੋ, ਤਾਹਾਂ ਦੇਖੋ, ਇਹ ਇੱਕ ਪਾਏ ਬੇਲ ਬੂਟੀਆਂ। ਆਹ ਦੇਖੋ, ਜਿਵੇਂ ਹੁੰਦੇ ਜੀ ਪੁਰਾਣੇ ਮਹਿਲਾਂ 'ਚ, ਉਹ ਚੀਜ਼ ਬਣਾਈ ਹੈ ਵੀਰੇ ਇੱਥੇ ਰਾੜਾ ਸਾਹਿਬ। ਆ ਕੇ ਦੇਖੋ ਕਰਾਂ ਦੀ, ਮੇਰੀ ਵੀਡੀਓ ਆ ਕੇ ਦੇਖੋ ਵੀਰੇ। ਦੇਖੋ ਵੀਰੇ, ਆਨੰਦ ਹੀ ਵੱਜਦਾ ਵੀਰੇ, ਆਨੰਦ ਹੀ ਆਉਂਦਾ ਇੱਥੇ ਆ ਕੇ।